ਦਲਜੀਤ ਸਿੰਘ ਜੀ, ਯੂਕੇ ਦੇ ਵਿੱਚ ਇੱਕ ਮਸਲਾ ਕਾਫੀ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਤੁਸੀਂ ਕਾਫੀ ਇਸ ਮਸਲੇ ਨੂੰ ਕਵਰ ਕੀਤਾ ਹੈ, ਕਈ ਇੰਟਰਵਿਊ ਕੀਤੀਆਂ ਹੈ, ਕਾਫੀ ਇਸ ਰਿਪੋਰਟਿੰਗ ਕਰਕੇ ਕਈ ਜੋ ਫੈਕਟਸ ਨੇ, ਜੋ ਕਹਿ ਲਓ ਕਿ ਕਾਫੀ ਦੁਖਦਾਈ, ਦਰਦਨਾਕ ਫੈਕਟਸ ਨੇ, ਤੁਸੀਂ ਦਰਸ਼ਕਾਂ ਦੇ ਅੱਗੇ ਰੱਖਦੇ ਹੋ, ਜੋ ਘਟਨਾਵਾਂ ਤੁਹਾਡੇ ਦੁਆਰਾ ਸਾਡੇ ਦਰਸ਼ਕਾਂ ਨੂੰ ਸੁਣਨ ਨੂੰ ਮਿਲਦੀਆਂ ਨੇ। ਇੱਕ ਹੋਰ ਘਟਨਾ ਹੋਈ ਹੈ ਜੋ ਹੁਣ ਜਾ ਕੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੈ ਕਿ ਯੂਕੇ ਦੇ ਲੰਡਨ ਦੇ ਵਿੱਚ ਇੱਕ ਸੋਲਾਂ ਸਾਲਾਂ ਇੱਕ ਕੁੜੀ ਨੂੰ ਪਾਕਿਸਤਾਨੀ ਨੌਜਵਾਨ ਦੇ ਵੱਲੋਂ ਉੱਥੇ ਕੈਦ ਕੀਤਾ ਜਾਂਦਾ, ਬੰਦੀ ਬਣਾ ਕੇ ਰੱਖਿਆ ਜਾਂਦਾ, ਉਸਦਾ ਬ੍ਰੇਨ ਬ੍ਰੇਨ ਵਾਸ਼ ਕੀਤਾ ਜਾਂਦਾ ਹੈ। ਕਿਵੇਂ ਦੇਖਦੇ ਹੋ, ਜਿਸ ਨੂੰ ਨਾਮ ਤਾਂ ਗਰੂਮਿੰਗ ਦਿੱਤਾ ਹੋਇਆ, ਨਾਮ ਤਾਂ ਕਹਿ ਲਓ ਕਿ ਇਹ ਦਿੱਤਾ ਹੋਇਆ ਕਿ ਹਰ ਹਰ ਕੋਈ ਸੁਣ ਕੇ ਇਸ ਨੂੰ ਕਨਫਿਊਜ਼ ਹੋ ਜਾਏਗਾ ਕਿ ਸ਼ਾਇਦ ਗਰੂਮ ਹੀ ਹੁੰਦੇ ਹੋਣਗੇ, ਪਰ ਇਸ ਦੀ ਅਸਲ ਸੱਚਾਈ ਉਹ ਕਾਫੀ ਦਰਦਨਾਕ ਹੈ। ਜਿਸ ਤਰੀਕੇ ਦੇ ਨਾਲ ਕਹਿ ਲਓ ਕਿ ਸਪੈਸ਼ਲ ਚੁਣ ਕੇ ਟਾਰਗੇਟ ਕੀਤਾ ਜਾਂਦਾ ਹੈ ਦੂਜੇ ਧਰਮਾਂ ਦੀਆਂ ਕੁੜੀਆਂ ਨੂੰ, ਚਾਹੇ ਉਹ ਸਿੱਖ ਹੋਣ ਚਾਹੇ ਹੋਰ ਹੋਣ। ਕੀ ਕਹੋਗੇ ਜੋ ਹੁਣ ਤਾਜ਼ਾ ਘਟਨਾ ਆਈ ਹੈ, ਜਿਸ ਦੇ ਉੱਤੇ ਕਾਫੀ ਵਿਰੋਧ ਵੀ ਹੋਇਆ, ਉਸ ਵਿਅਕਤੀ ਦੀ ਅਰੈਸਟ ਵੀ ਹੁੰਦੀ ਹੈ, ਕਿ ਇਹ ਘਟਨਾ ਸਿਰਫ ਇੱਕ ਛੋਟੀ ਜਿਹੀ ਹੈ, ਕਿ ਇਸ ਦੇ ਵਿੱਚ ਸਿਰਫ ਇੱਕ ਲਵ ਐਂਗਲ ਹੈ ਜਾਂ ਇਸ ਦੇ ਵਿੱਚ ਕੋਈ ਬਹੁਤ ਸੋਚ ਸਮਝੀ ਸਾਜ਼ਿਸ਼ ਹੈ? ਇਸ ਬਾਰੇ ਕੀ ਕਹੋਗੇ ਤੁਸੀਂ ਜੀ?
ਅ, ਦੇਖੋ, ਜਿਹੜੀ ਗਰੂਮਿੰਗ ਹੈਗੀ ਹੈ ਨਾ, ਇਹਦੇ ਬਾਰੇ ਪਹਿਲਾਂ ਮੈਂ ਦੱਸ ਦਵਾਂ ਆਪਣੇ ਸਾਰੇ ਦਰਸ਼ਕਾਂ ਨੂੰ ਜਿਹੜੇ ਪੂਰੀ ਦੁਨੀਆ ਦੇ ਵਿੱਚ ਬੈਠੇ ਹੋਏ ਅ, ਸੁਣ ਰਹੇ ਨੇ। ਗਰੂਮਿੰਗ ਦਾ ਮਤਲਬ ਜਿਹੜਾ ਇੱਥੇ ਇਹ ਆ ਜਾਂਦਾ ਕਿ ਕਿਸੇ ਮਿਨਰ ਲੜਕੀ ਨੂੰ, ਯਾਨੀ ਕਿ ਜਿਹਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਹਜੇ ਉਹ ਐਡਲਟਸ ਦੇ ਵਿੱਚ ਨਹੀਂ ਗਿਣੀ ਜਾਂਦੀ, ਉਹਨੂੰ ਉਹਦਾ ਬ੍ਰੇਨ ਵਾਸ਼ ਕਰ ਦੇਣਾ। ਬ੍ਰੇਨ ਵਾਸ਼ ਕਰਕੇ ਉਹਨੂੰ ਪਿਆਰ ਮੁਹੱਬਤ ਦੇ ਲਾਰੇ ਲਾ ਕੇ ਤੇ ਉਹਨੂੰ ਆਪਣੇ ਵੱਲ ਅਟਰੈਕਟ ਕਰਨਾ ਤੇ ਉਸ ਤੋਂ ਬਾਅਦ ਉਹਦਾ ਨਜਾਇਜ਼ ਫਾਇਦਾ ਲੈਣਾ। ਸੋ ਇਹ ਜਿਹੜਾ ਕੰਮ ਹੈ ਨਾ, ਇੰਗਲੈਂਡ ਦੇ ਵਿੱਚ ਦਹਾਕਿਆਂ ਤੋਂ ਚੱਲਦਾ ਆ ਰਿਹਾ। ਅਸੀਂ ਪਿਛਲੀ ਇੰਟਰਵਿਊ ਦੇ ਵਿੱਚ ਸਾਡੇ ਗੈਸਟ ਸੀ ਜਸਪਾਲ ਸਿੰਘ ਸੰਧੂ, ਉਹਨਾਂ ਨੇ ਦੱਸਿਆ ਵੀ ਸਿਕਸਟੀਜ਼ ਦੇ ਵਿੱਚ ਪਹਿਲੀ ਘਟਨਾ ਜਿਹੜੀ ਹੈ ਵਾਪਰੀ ਸੀ, ਯਾਨੀ ਕਿ ਉੱਨੀ ਸੌ ਸੱਠ ਦੇ ਵਿੱਚ ਵੀ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਤੇ ਉਸ ਤੋਂ ਬਾਅਦ ਲਗਾਤਾਰ ਵਾਪਰੀਆਂ। ਫਿਰ ਜਾ ਕੇ ਨੱਬੇ ਛਿਆਨਵੇਂ ਦੇ ਕਰੀਬ ਇੱਕ ਹਿੰਸਕ ਘਟਨਾ ਵੀ ਵਾਪਰੀ, ਜਿੱਥੇ ਸਾਡੇ ਸਿੱਖ ਨੌਜਵਾਨਾਂ ਨੇ ਜਾ ਕੇ ਤੇ ਕੁੱਟ ਕਟਾਪਾ ਵੀ ਕੀਤਾ ਤੇ ਉਹ ਬੜੀ ਹਾਈਲਾਈਟ ਹੋਈ ਸੀ ਉਹ ਘਟਨਾ, ਉੱਥੋਂ ਵੀ ਲੜਕੀਆਂ ਨੂੰ ਛਡਵਾਇਆ ਗਿਆ ਸੀ। ਸੋ ਪਾਕਿਸਤਾਨੀ ਮੂਲ ਦੇ ਇਹ ਬੰਦੇ ਜਿਹੜੇ ਨੇ ਨਾ, ਇਸ ਇਹ ਸਾਰੇ ਘਟਨਾਕ੍ਰਮ ਦੇ ਨਾਲ ਸੰਬੰਧਿਤ ਚੱਲੇ ਆਉਂਦੇ ਨੇ, ਹੋਰ ਕਿਸੇ ਵੱਲੋਂ ਵੀ ਨਹੀਂ ਕੀਤੇ ਜਾਂਦੀ। ਪਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਸਾਰੇ ਪਾਕਿਸਤਾਨੀ ਕਰਦੇ ਨੇ। ਸੋ ਪਾਕਿਸਤਾਨੀ ਮੂਲ ਦੇ ਲੋਕ ਜਿਹੜੇ ਨੇ, ਉਹ ਇਹੋ ਜਿਹੀਆਂ ਘਟਨਾਵਾਂ ਵਰਤਾਉਂਦੇ ਨੇ, ਜਿੱਥੇ ਉਹਨਾਂ ਨੇ ਸਿੱਖਾਂ ਦੀਆਂ ਕੁੜੀਆਂ ਨੂੰ ਖਾਸ ਤੌਰ ਦੇ ਉੱਤੇ ਟਾਰਗੇਟ ਕੀਤਾ, ਹਿੰਦੂ ਲੜਕੀਆਂ ਨੂੰ ਵੀ ਟਾਰਗੇਟ ਕੀਤਾ ਤੇ ਬ੍ਰਿਟਿਸ਼ ਕੁੜੀਆਂ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਵੀ ਟਾਰਗੇਟ ਕੀਤਾ। ਪਰ ਹੁਣ ਸਿੱਖ, ਜਿਵੇਂ ਆਪਾਂ ਕਹਿ ਲੈਂਦੇ ਹਾਂ ਵੀ ਮਿਨੋਰਿਟੀ ਹੈ, ਇਸ ਮੁਲਕ ਦੇ ਵਿੱਚ ਰਹਿ ਰਹੇ ਨੇ ਤੇ ਉਹਨਾਂ ਦੀਆਂ ਲੜਕੀਆਂ ਨੂੰ ਟਾਰਗੇਟ ਕੀਤਾ ਜਾਂਦਾ ਤੇ ਇਹ ਇਹਨਾਂ ਨੂੰ ਕੀ ਸਿਖਾਇਆ ਜਾਂਦਾ? ਇਹ ਜਿਹੜੇ ਲੋਕ ਨੇ ਟਾਰਗੇਟ ਕਰਨ ਵਾਲੇ ਗਰੁੱਪ ਬਣੇ ਹੋਏ ਨੇ, ਇਹ ਇਹਨਾਂ ਦਾ ਕੰਮ ਹੀ ਇਹ ਹੈ ਕਿ ਦੂਜੇ ਧਰਮਾਂ ਦੀਆਂ ਲੜਕੀਆਂ ਜਿਹੜੀਆਂ ਉਹਨਾਂ ਨੂੰ ਮਿਸਯੂਜ਼ ਕਰਨਾ, ਉਹਨਾਂ ਦੇ ਨਾਲ ਜਿਹੜਾ ਸਰੀਰਕ ਸੰਬੰਧ ਬਣਾਉਣੇ, ਫਿਰ ਉਹਨਾਂ ਨੂੰ ਨਸ਼ੇ ਤੇ ਲਾ ਦੇਣਾ, ਫਿਰ ਉਹਨਾਂ ਨੂੰ ਜਿਹੜਾ ਹੈਗਾ ਗਲਤ ਕੰਮਾਂ ਵਾਲੇ ਪਾਸੇ ਵੇਚ ਦੇਣਾ ਜਾਂ ਪਾਕਿਸਤਾਨ ਲਿਜਾ ਕੇ ਉੱਥੇ ਹੀਰਾ ਮੰਡੀ ਦੇ ਵਿੱਚ ਵੀ ਬ੍ਰਿਟਿਸ਼ ਸਿੱਖ ਕੁੜੀਆਂ ਵੇਚੀਆਂ ਗਈਆਂ ਪਿਛਲੇ ਸਮੇਂ ਦੇ ਵਿੱਚ, ਜਿਹੜੀਆਂ ਕਦੇ ਮੁੜ ਨਹੀਂ ਸਕੀਆਂ। ਸੋ ਇਹ ਘਟਨਾਵਾਂ ਜਿਹੜੀਆਂ ਲੰਬੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਤੇ ਸਿੱਖ ਕਮਿਊਨਿਟੀ ਦੀ ਆਪਾਂ ਕਹੀਏ ਵੀ ਇੱਕ ਬੈਡ ਸਟੋਰੀ ਜਿਹੜੀ ਕਹਿ ਲਈਏ ਨਾਲੋਂ ਨਾਲ ਚੱਲਦੀ ਆ ਰਹੀ ਹੈ ਕਿ ਜੇ ਇੱਥੇ ਰਹਿ ਰਹੇ ਸਿੱਖ ਨੇ ਨਾ, ਉਹ ਸਾਰੇ ਫਿਕਰਮੰਦ ਨੇ ਕਿ ਸਾਡੀਆਂ ਜਿਹੜੀਆਂ ਘਰ ਦੇ ਵਿੱਚ ਬੱਚੀਆਂ ਨੇ ਉਹ ਇਸ ਪਾਸੇ ਨੂੰ ਨਾ ਚਲੇ ਜਾਣ, ਉਹਨਾਂ ਨੂੰ ਵੀ ਕਿਤੇ ਗਰੂਮ ਨਾ ਕਰ ਲਿਆ ਜਾਵੇ। ਪਰ ਗਰੂਮਿੰਗ ਦੀਆਂ ਘਟਨਾਵਾਂ ਦੇ ਵਿੱਚ ਕੋਈ ਘਾਟਾ ਨਹੀਂ ਹੋਇਆ, ਮਤਲਬ ਕੋਈ ਘਾਟ ਨਹੀਂ ਆਈ।
ਕੰਟੀਨਿਊਸਲੀ ਹੋ ਰਿਹਾ ਤੇ ਇਹਦੇ ਉੱਤੇ ਇੱਕ ਬਿੱਲ ਵੀ ਲਿਆਉਣਾ ਚਾਹਿਆ ਸੀਗਾ ਪਾਰਲੀਮੈਂਟ ਦੇ ਵਿੱਚ, ਪਰ ਸਾਡੇ ਹੀ ਐਮਪੀਆਂ ਨੇ ਉਹਦੇ ਉੱਤੇ ਸਾਈਨ ਨਹੀਂ ਕੀਤੇ। ਮਤਲਬ ਦੇਖੋ, ਗੱਲ ਵੋਟ ਦੀ ਆ ਜਾਂਦੀ ਆ ਵੀ ਜੇ ਅਸੀਂ ਸਾਈਨ ਕਰ ਦਿੱਤੇ। ਉਹਨਾਂ ਨੇ ਕਿਹਾ ਸੀ ਵੀ ਇਹ ਜਿਹੜੀ ਗਰੂਮਿੰਗ ਹੁੰਦੀ ਹੈ ਨਾ, ਗਰੂਮਿੰਗ ਗੈਂਗਸ ਦੇ ਉੱਤੇ ਆਪਾਂ ਇਨਵੈਸਟੀਗੇਸ਼ਨ ਕਰਵਾਈਏ, ਇੱਕ ਬਿੱਲ ਲੈ ਕੇ ਆਈਏ ਤਾਂ ਕਿ ਇਹ ਸਾਰਾ ਪਤਾ ਲਾਇਆ ਜਾ ਸਕੇ ਵੀ ਕਿੱਥੋਂ ਇਹ ਚੱਲ ਰਿਹਾ ਚੱਲ ਰਿਹਾ ਤੇ ਇਹਨੂੰ ਨੱਥ ਪਾਈ ਜਾ ਸਕੇ। ਪਰ ਸਾਡੇ ਹੀ ਐਮਪੀਆਂ ਨੇ ਉਹਦੇ ਉੱਤੇ ਸਾਈਨ ਨਹੀਂ ਕੀਤੇ। ਉਹਦਾ ਮਤਲਬ ਇਹ ਸੀ ਵੀ ਜੇ ਅਸੀਂ ਸਾਈਨ ਕਰ ਦਾਂਗੇ ਤੇ ਸਾਡੇ ਨਾਲ ਜਿਹੜੀ ਮੁਸਲਿਮ ਕਮਿਊਨਿਟੀ ਹੈ ਜਾਂ ਖਾਸ ਤੌਰ ਤੇ ਕਹੀਏ ਪਾਕਿਸਤਾਨੀ ਭਾਈਚਾਰਾ, ਉਹ ਨਾਰਾਜ਼ ਹੋ ਜਾਊਗਾ। ਸੋ ਇਸ ਕਰਕੇ ਉਹ ਬਿੱਲ ਵੀ ਜਿਹੜਾ ਪਾਸ ਨਹੀਂ ਹੋ ਸਕਿਆ। ਮਤਲਬ ਕਿ ਅਸੀਂ ਆਪਣੀਆਂ ਕੁੜੀਆਂ ਦਾਅ ਤੇ ਲਾ ਸਕਦੇ ਹਾਂ ਵੋਟਾਂ ਕਰਕੇ। ਦੇਖੋ, ਐਡੀ ਸ਼ਰਮਿੰਦਗੀ ਹੁੰਦੀ ਹੈ ਸਾਨੂੰ, ਅਸੀਂ ਕਹਿ ਦਿੰਦੇ ਹਾਂ ਵੀ ਇਹਨਾਂ ਮੁਲਕਾਂ 'ਚ ਸਾਡੇ ਐਮਪੀਜ਼ ਬਣ ਗਏ ਨੇ। ਲਓ ਜੀ, ਇੱਕ ਸਿੱਖ ਸਰਦਾਰ ਐਮਪੀ ਬਣ ਗਿਆ ਸਾਡਾ, ਇੱਕ ਸਿੱਖ ਔਰਤ ਜਿਹੜੀ ਹੈ ਉਹ ਐਮਪੀ ਪਾਰਲੀਮੈਂਟ 'ਚ ਬੈਠੀ ਹੋਈ ਜਾ ਕੇ, ਪਰ ਸਾਨੂੰ ਉਹਨਾਂ ਦਾ ਕੀ ਫਾਇਦਾ ਜੇ ਸਾਡੀਆਂ ਇਹ ਮੁਸ਼ਕਲਾਂ ਹੀ ਨਹੀਂ ਹੱਲ ਹੋਣੀਆਂ। ਸੋ ਗਰੂਮਿੰਗ ਜਿਹੜੀ ਹੈ ਨਾ, ਲਗਾਤਾਰ ਚੱਲਦੀ ਆ ਰਹੀ ਹੈ। ਹੁਣ ਆਪਾਂ ਇਹ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਵੇਂ ਗਰੂਮ ਕਰਦੇ ਨੇ। ਗਰੂਮਿੰਗ ਇਸ ਤਰ੍ਹਾਂ ਹੁੰਦੀ ਹੈ ਵੀ ਜਿਵੇਂ ਇਹ ਲੋਕ ਇੱਕ ਤਾਂ ਪੰਜਾਬੀ ਬੋਲਦੇ ਹੁੰਦੇ ਨੇ ਜਾਂ ਕਹਿ ਲਈਏ ਉਰਦੂ ਬੋਲਦੇ ਹੁੰਦੇ ਨੇ, ਸੋ ਇਹ ਪੰਜਾਬੀ ਦੇ ਵਿੱਚ ਜ਼ਿਆਦਾ ਟਾਰਗੇਟ ਜਿਹੜਾ ਹੈਗਾ ਉਹ ਲੜਕੀਆਂ ਨੂੰ ਕਰਦੇ ਆ ਤੇ ਫਿਰ ਕਹਿੰਦੇ ਆ ਕਿ ਅਸੀਂ ਨਨਕਾਣਾ ਸਾਹਿਬ ਦੀ ਧਰਤੀ ਤੋਂ ਆ, ਸਾਡੇ ਤਾਂ ਨਾਮ ਪਿੱਛੇ ਹੀ ਖਾਨ ਲੱਗਦਾ, ਬਾਕੀ ਸਾਡੇ ਸਾਰੇ ਕੰਮ ਜਿਹੜੇ ਨੇ ਉਹ ਸਿੱਖਾਂ ਨਾਲ ਦੇ ਨੇ। ਫਿਰ ਇਹਨਾਂ ਨੇ ਹੱਥਾਂ 'ਚ ਕੜੇ ਵੀ ਪਾਏ ਹੁੰਦੇ ਆ, ਫਿਰ ਇਹ ਨਗਰ ਕੀਰਤਨਾਂ ਦੇ ਵਿੱਚ ਐਂਟਰੀ ਵੀ ਕਰ ਜਾਂਦੇ ਆ, ਫਿਰ ਇਹਨਾਂ ਨੇ ਪਹਿਲੀ ਪੌੜੀ ਦਾ ਪਾਠ ਵੀ ਯਾਦ ਕੀਤਾ ਹੁੰਦਾ ਕਈ ਵਾਰੀ ਭਈ ਆਪਾਂ ਲੜਕੀਆਂ ਨੂੰ ਜਿਹੜਾ ਹੈਗਾ ਉਹ ਕਿਵੇਂ ਆਪਣੇ ਵੱਲ ਖਿੱਚਣਾ। ਸੋ ਫਿਰ ਉਹਨਾਂ ਦੇ ਉੱਤੇ ਕਮੈਂਟਸ ਕੀਤੇ ਜਾਂਦੇ ਨੇ, ਉਹਨਾਂ ਦੇ ਸਕੂਲਾਂ ਦੇ ਆਲੇ ਦੁਆਲੇ ਘੁੰਮਿਆ ਜਾਂਦਾ ਹੈ, ਗੇੜੀਆਂ ਲਾਈਆਂ ਜਾਂਦੀਆਂ ਨੇ, ਫਿਰ ਉਹਨਾਂ ਨੂੰ ਛੁੱਟੀ ਵੇਲੇ ਜਿਹੜਾ ਹੈਗਾ ਉਹਨਾਂ ਤੇ ਕਮੈਂਟ ਪਾਸ ਕੀਤੇ ਜਾਂਦੇ ਆ। ਸੋ ਕੋਈ ਨਾ ਕੋਈ ਫਿਰ ਐਸੀ ਲੜਕੀ ਜਿਹੜੀ ਹੁੰਦੀ ਹੈ ਉਹ ਇਹਨਾਂ ਦੇ ਜਿਹੜਾ ਹੈਗਾ ਚੰਗਲ ਦੇ ਵਿੱਚ ਫਸ ਜਾਂਦੀ ਹੈ। ਫਿਰ ਜਦੋਂ ਇਹ ਫਸ ਜਾਂਦੀ ਹੈ, ਫਿਰ ਉਹਨੂੰ ਬਲੈਕਮੇਲ ਕਰਦੇ ਨੇ, ਉਹਦੀਆਂ ਅਸ਼ਲੀਲ ਵੀਡੀਓ ਬਣਾਈਆਂ ਜਾਂਦੀਆਂ, ਫਿਰ ਉਹਨੂੰ ਨਸ਼ੇ ਦੇ ਉੱਤੇ ਲਾ ਦਿੱਤਾ ਜਾਂਦਾ। ਸੋ ਜਦੋਂ ਇੱਕ ਵਾਰੀ ਬੰਦਾ ਜਾਂ ਔਰਤ ਕੋਈ ਵੀ ਹੈਗਾ, ਬੱਚਾ ਵੀ ਹੈ, ਉਹ ਨਸ਼ੇ ਦੇ ਉੱਤੇ ਲੱਗ ਗਿਆ ਨਾ, ਉਹਨੇ ਉਹ ਨਸ਼ੇ ਦੀ ਡੋਜ਼ ਲੈਣ ਵਾਸਤੇ ਦੁਬਾਰਾ ਮੁੜ ਮੁੜ ਕੇ ਉੱਥੇ ਆਉਣਾ। ਸੋ ਉਹ ਨਸ਼ੇ ਦੀ ਡੋਜ਼ ਦੇ ਲਾਲਚ ਦੇ ਵਿੱਚ ਫਿਰ ਉਹਦੇ ਕੋਲੋਂ ਧੰਦਾ ਕਰਵਾਇਆ ਜਾਂਦਾ, ਫਿਰ ਬਹੁਤ ਸਾਰੇ ਲੋਕਾਂ ਦੇ ਨਾਲ ਉਹਨਾਂ ਦੇ ਸਰੀਰਕ ਸੰਬੰਧ ਬਣਾਏ ਜਾਂਦੇ ਆ, ਫਿਰ ਉਹਦੇ ਤੋਂ ਪੈਸਾ ਕਲੈਕਟ ਕੀਤਾ ਜਾਂਦਾ, ਪੈਸਾ ਬਣਾਇਆ ਜਾਂਦਾ। ਮਤਲਬ ਇੱਥੋਂ ਤੱਕ ਵੀ ਘਟਨਾਵਾਂ ਆਈਆਂ ਸਾਹਮਣੇ ਵੀ ਇੱਕ ਲੜਕੀ ਨੂੰ ਅਗਵਾ ਕਰਕੇ ਉਹਨਾਂ ਨੇ ਇਹ ਜਿਹੜਾ ਧੰਦੇ ਦੇ ਵਿੱਚ ਪਾ ਦਿੱਤਾ ਤੇ ਚਾਰ ਚਾਰ ਹਜ਼ਾਰ ਪਾਉਂਡ ਇੱਕ ਹਫ਼ਤੇ ਦਾ ਉਹਦੇ ਕੋਲੋਂ ਬਣਵਾਇਆ ਜਾਂਦਾ ਸੀ, ਮਤਲਬ ਕਿ ਲੋਕਾਂ ਦੇ ਨਾਲ ਉਹਦੇ ਸੰਬੰਧ ਬਣਾ ਬਣਾ ਕੇ। ਇਹੋ ਜਿਹੀਆਂ ਘਟਨਾਵਾਂ ਵੀ ਸਾਹਮਣੇ ਆਈਆਂ। ਹੁਣ ਇਹ ਕੰਟੀਨਿਊਸਲੀ ਚੱਲਦਾ ਆ ਰਿਹਾ। ਇਹਦੇ ਵਿੱਚ ਹੁਣ ਤੁਸੀਂ ਦੇਖੋ ਵੀ ਆਪਾਂ ਕਹੀਏ ਵੀ ਕਸੂਰ ਕਿਹਦਾ? ਕਸੂਰ ਉਹਨਾਂ ਦਾ ਤੇ ਹੈ ਜਿਹੜੇ ਕਰਦੇ ਨੇ, ਪਰ ਜੇ ਦੁਸ਼ਮਣ ਉਹ ਲੋਕ ਜਿਹੜੇ ਨੇ ਤੁਹਾਡੇ ਪਰਿਵਾਰਾਂ ਦੇ, ਤੁਹਾਡੇ ਬੱਚਿਆਂ ਦੇ ਦੁਸ਼ਮਣ ਬਣ ਬੈਠੇ ਆ, ਤੇ ਤੁਹਾਡਾ ਕੀ ਫਰਜ਼ ਬਣਦਾ? ਇਹਦੇ ਵਿੱਚ ਸਭ ਤੋਂ ਵੱਡੀ ਗਲਤੀ ਜਿਹੜੀ ਮੈਂ ਮੰਨਦਾ ਉਹ ਆ ਜਾਂਦੀ ਮਾਪਿਆਂ ਦੀ। ਮਾਪੇ ਜਿਹੜੇ ਇਹਨਾਂ ਮੁਲਕਾਂ 'ਚ ਆ ਗਏ, ਭਾਵੇਂ ਉਹ ਦੂਜੀ ਤੀਜੀ ਜਨਰੇਸ਼ਨ ਹੋ ਗਈ, ਭਾਵੇਂ ਚੌਥੀ ਜਨਰੇਸ਼ਨ ਉਹਨਾਂ ਦੀ ਇੱਥੇ ਹੋ ਗਈ ਹੈ, ਪਰ ਉਹਨਾਂ ਨੇ ਕੀ ਕੀਤਾ? ਸਾਡੇ ਖਾਸ ਤੌਰ ਤੇ ਮੈਂ ਸਿੱਖਾਂ ਦੀ ਗੱਲ ਦੱਸਣ ਲੱਗਿਆ, ਮੁਸਲਮਾਨ ਧਰਮ ਦੇ ਵਿੱਚ ਉਹ ਉਹਨਾਂ ਦਾ ਸਤਿਕਾਰਤ ਧਰਮ ਹੈਗਾ। ਉਹ ਇੱਥੇ ਭਾਵੇਂ ਉਹਨਾਂ ਦੀਆਂ ਤੀਜੀਆਂ ਚੌਥੀਆਂ ਜਨਰੇਸ਼ਨਾਂ ਵੀ ਚੱਲ ਚੱਲ ਰਹੀਆਂ ਨੇ, ਪਰ ਉਹ ਆਪਣੇ ਬੱਚਿਆਂ ਨੂੰ ਧਰਮ ਦਾ ਪਾਠ ਪੜ੍ਹਾਉਂਦੇ ਨੇ। ਪਰ ਸਾਡੇ ਲੋਕ ਕੰਮਾਂ ਕਾਰਾਂ ਦੇ ਵਿੱਚ ਇੰਨੇ ਜ਼ਿਆਦਾ ਜਿਹੜੇ ਹੈ ਮਸ਼ਰੂਫ ਹੋ ਗਏ ਕਿ ਉਹਨਾਂ ਨੇ ਆਪਣੇ ਬੱਚਿਆਂ ਵੱਲ ਧਿਆਨ ਹੀ ਨਹੀਂ ਦਿੱਤਾ। ਬੱਚਿਆਂ ਨੂੰ ਪਿਆਰ ਮੁਹੱਬਤ ਜੇ ਘਰ ਦੇ ਵਿੱਚ ਨਹੀਂ ਮਿਲਦਾ ਤਾਂ ਬੱਚਾ ਗਰੂਮ ਹੁੰਦਾ। ਜੇ ਉਹਨਾਂ ਨੂੰ ਤੁਸੀਂ ਹਰ ਵੇਲੇ, ਤੁਸੀਂ ਮਾਂ ਵੀ ਸ਼ਿਫਟਾਂ ਤੇ ਲੱਗੀ ਹੋਈ ਹੈ, ਪਿਓ ਵੀ ਸ਼ਿਫਟਾਂ ਤੇ ਲੱਗਾ ਹੋਇਆ, ਬੱਚਿਆਂ ਨੂੰ ਕਿਹਾ ਵੀ ਤੁਹਾਡਾ ਖਾਣਾ ਬਣਿਆ ਪਿਆ ਫਰਿੱਜ 'ਚ ਤੇ ਆ ਕੇ ਤੁਸੀਂ ਖਾ ਲੈਣਾ ਤੇ ਉਸ ਤੋਂ ਬਾਅਦ ਆਪਣਾ ਹੋਮਵਰਕ ਕਰੋ, ਫਿਰ ਆਪਣੇ ਆਪਣੇ ਕਮਰਿਆਂ ਦੇ ਵਿੱਚ ਜਾਓ। ਸੋ ਕੋਈ ਪਿਆਰ ਮੁਹੱਬਤ ਨਹੀਂ, ਕੋਈ ਕੁਛ ਨਹੀਂ, ਨਾ ਉਹਨਾਂ ਦੇ ਨਾਲ ਕੋਈ ਗੱਲਬਾਤ, ਨਾ ਕੋਈ ਦਿਲ ਦੀ ਗੱਲ ਸਾਂਝੀ ਕਰਨੀ ਹੈ। ਮਸ਼ੀਨਾਂ ਬਣੇ ਪਏ ਮਾਪੇ, ਤੇ ਉਹ ਬੱਚਿਆਂ ਨੂੰ ਇਕੱਲੇਪਨ ਦਾ ਜਿਹੜਾ ਅਹਿਸਾਸ ਜਦੋਂ ਹੁੰਦਾ, ਫਿਰ ਬਾਹਰੋਂ ਜਦੋਂ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਮਿਲਦੀ ਹੈ, ਕੋਈ ਕਮੈਂਟ ਕਰਦਾ ਹੈ, ਕੋਈ ਉਹਨਾਂ ਦੇ ਬਾਰੇ ਕੁਝ ਭਾਵੇਂ ਫੇਕ ਹੀ ਉਹ ਕਰ ਰਿਹਾ, ਪਰ ਉਹਦੇ ਵਿੱਚ ਫਿਰ ਬੱਚੇ ਜਿਹੜੇ ਨੇ, ਬੱਚੀਆਂ ਜਿਹੜੀਆਂ ਨੇ, ਉਹ ਖਿੱਚੀਆਂ ਜਾਂਦੀਆਂ। ਸੋ ਇਹ ਸਾਰਾ ਕੁਝ ਹੈ। ਦੂਜੀ ਗੱਲ ਜਿਹੜੀ ਹੈ, ਧਰਮ ਗੁਰਦੁਆਰਿਆਂ ਦੇ ਨਾਲ ਨਹੀਂ ਜੋੜਨਾ। ਇਹ ਵੈਸਟਰਨ ਕਲਚਰ ਦੇ ਵਿੱਚ ਆ ਕੇ ਇਹ ਕਹਿ ਦੇਣਾ, ਇਹਨਾਂ ਮੁਲਕਾਂ 'ਚ ਆ ਕੇ ਰਹਿਣ ਤੋਂ ਬਾਅਦ ਬੱਚਿਆਂ ਨਾਲ ਜਿਹੜੀ ਆਪਣੀ ਸਾਡੀ ਵਾਰਤਾਲਾਪ ਹੈਗੀ ਆ, ਉਹਦੇ ਵਿੱਚ ਇਹ ਕਹਿ ਦੇਣਾ ਭਈ ਜ਼ਿਆਦਾ ਧਾਰਮਿਕ ਬਣ ਕੇ ਰਹਿਣ ਦੀ ਲੋੜ ਨਹੀਂ ਹੈ, ਕਿਉਂਕਿ ਅਸੀਂ ਦੂਜੀਆਂ ਸੁਸਾਇਟੀਆਂ ਦੇ ਵਿੱਚ ਵੀ ਰਹਿਣਾ। ਮਤਲਬ ਆਪਾਂ ਇੱਕ ਪਾਸੇ ਮੁਸਲਮਾਨਾਂ ਦੀ ਗੱਲ ਕਰਦੇ ਹਾਂ, ਉਹਨਾਂ ਦੀਆਂ ਲੜਕੀਆਂ ਨੇ ਅੱਜ ਵੀ ਇੱਥੇ ਬੁਰਕੇ ਪਾਏ ਹੁੰਦੇ ਨੇ, ਪਰ ਸਾਡਾ ਜਿਹੜਾ ਪੱਖ ਹੈ, ਸਾਡੇ ਮਾਪਿਆਂ ਨੇ, ਸਾਡੇ ਜਿਹੜੇ ਬਜ਼ੁਰਗ ਜਾਂ ਜਿੰਨੇ ਵੀ ਜਿਹੜੇ ਮਾਪੇ ਨੇ ਜਿਨ੍ਹਾਂ ਦੇ ਬੱਚੇ ਹੈਗੇ, ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ। ਸੋ ਉਹਨਾਂ ਨੇ ਕੀ ਕੀਤਾ ਵੀ ਆਪਣੇ ਧਰਮ ਤੋਂ ਪੱਲਾ ਛੁਡਾ ਲਿਆ, ਸਿਰਫ ਤੇ ਸਿਰਫ ਇੱਕ ਰਵਾਇਤੀ ਜਿਹਾ ਕੰਮ ਰੱਖਿਆ ਵੀ ਐਤਵਾਰ ਨੂੰ ਗੁਰਦੁਆਰੇ ਜਾਣਾ, ਮੱਥਾ ਟੇਕ ਕੇ ਵਾਪਸ ਆ ਜਾਣਾ, ਬਾਕੀ ਛੇ ਦਿਨ ਕੀ ਕਰਨਾ ਕੀ ਨਹੀਂ ਕਰਨਾ ਉਹਦਾ ਕੋਈ ਲੈਣ ਦੇਣ ਨਹੀਂ। ਪੰਥ ਦੀ, ਧਰਮ ਦੀ ਪੜ੍ਹਾਈ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਜੇ ਮਤਲਬ ਕਹਿ ਲਓ ਬਿਲਕੁਲ ਕੱਟੜ ਹੋ ਜਾਓ, ਕੱਟੜ ਹੋਣ ਦੀ ਵੀ ਲੋੜ ਨਹੀਂ ਹੈ ਤੁਹਾਨੂੰ, ਪਰ ਆਪਣੇ ਬੱਚਿਆਂ ਨੂੰ ਜੇਕਰ ਤੁਸੀਂ ਪੰਥ ਬਾਰੇ, ਧਰਮ ਬਾਰੇ ਘਰ ਦੇ ਵਿੱਚ ਨਹੀਂ ਦੱਸਦੇ, ਛੇ ਦਿਨ ਨਹੀਂ ਚੱਲਦਾ ਉਹ ਸਾਰਾ ਕੰਮ, ਤੇ ਤੁਹਾਡੇ ਬੱਚੇ ਕਿਤੇ ਨਾ ਕਿਤੇ ਫਿਰ ਜਦੋਂ ਵੈਸਟ ਦਾ ਕਲਚਰ ਅਪਣਾਉਣ ਲੱਗ ਪੈਂਦੇ ਆ। ਇਹ ਸਾਡੀ ਬਹੁਤ ਵੱਡੀ ਪ੍ਰੋਬਲਮ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਅੰਗਰੇਜ਼ੀ ਦੇ ਨਾਲ ਜੋੜ ਦਿੱਤਾ ਕਿ ਜੇ ਪੰਜਾਬੀ ਬੋਲੋਗੇ ਤੇ ਅਨਪੜ੍ਹ ਲੱਗੋਗੇ। ਇੱਥੇ ਬਹੁਤਾਤ ਗਿਣਤੀ 'ਚ ਮੈਂ ਕਹਿੰਦਾ ਸੱਤਰ ਪਰਸੈਂਟ ਬੱਚੇ ਇਹੋ ਜਿਹੇ ਆ ਸਿੱਖਾਂ ਦੇ ਜਿਨ੍ਹਾਂ ਨੇ ਅੰਮ੍ਰਿਤ ਵੀ ਛਕੇ ਹੋਏ ਨੇ, ਪਰ ਉਹ ਅੰਗਰੇਜ਼ੀ ਬੋਲਦੇ ਨੇ, ਪੰਜਾਬੀ ਦੇ ਨਾਲ ਉਹ ਨਹੀਂ ਜੁੜੇ ਹੋਏ। ਤੇ ਮੈਂ ਇੱਕ ਪੰਜਾਬੀ ਕਲਾਕਾਰ ਦੀ ਇੱਕ ਇੰਟਰਵਿਊ ਵੀ ਸੁਣ ਰਿਹਾ ਸੀ, ਯੂਕੇ ਦਾ ਹੀ ਪੰਜਾਬੀ ਕਲਾਕਾਰ ਹੈ, ਤੇ ਉਹ ਬੜੇ ਨਾ ਹੱਸ ਕੇ, ਜਿਵੇਂ ਇੱਕ ਕਿਸੇ ਦੇ ਉੱਤੇ ਆਪਾਂ ਹੱਸਦੇ ਹੋਈਏ, ਕਿਸੇ ਦਾ ਮਜ਼ਾਕ ਉਡਾਉਂਦੇ ਹੋਈਏ, ਕਹਿੰਦਾ ਸਾਡੇ ਗੁਰਦੁਆਰਿਆਂ ਦੇ ਵਿੱਚ ਨਾ ਜਿਹੜੇ ਕਥਾਵਾਚਕ ਆਉਂਦੇ ਨੇ ਜਾਂ ਉਹ ਆਉਂਦੇ ਨੇ, ਉਹ ਐਵੇਂ ਹੀ ਕਹੀ ਜਾਂਦੇ, ਕਹਿੰਦਾ ਇਹਨਾਂ ਮੁਲਕਾਂ 'ਚ ਆ ਕੇ ਵੀ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜੋ, ਪੰਜਾਬੀ ਨਾਲ ਜੋੜੋ। ਕਹਿੰਦਾ ਅਸੀਂ ਰਹਿਣਾ ਇੱਥੇ, ਗੋਰਿਆਂ ਨਾਲ ਸਾਡੀ ਗੱਲਬਾਤ ਹੈ ਤੇ ਅਸੀਂ ਕੀ ਲੈਣਾ ਪੰਜਾਬੀ ਤੋਂ। ਸੋ ਇਹ ਸਾਡੀ ਸੋਚ ਹੋ ਚੁੱਕੀ ਹੈ ਇੱਥੋਂ ਦੇ ਉਹ ਲੋਕਾਂ ਦੀ ਜਿਨ੍ਹਾਂ ਨੂੰ ਅਸੀਂ ਆਪਣੇ ਆਈਡਲ ਮੰਨਦੇ ਹਾਂ। ਸੋ ਮਤਲਬ ਕਹਿਣ ਦਾ ਵੀ ਤੁਸੀਂ ਬੇਸ਼ੱਕ ਗੋਰਿਆਂ ਦੇ ਨਾਲ ਰਹਿਣਾ, ਪਰ ਗੋਰਿਆਂ ਨੇ ਆਪਣੀ ਬੋਲੀ ਤੁਹਾਡੇ ਕਰਕੇ ਨਹੀਂ ਛੱਡੀ।
ਗੋਰਿਆਂ ਨੇ ਆਪਣੀ ਬੋਲੀ ਤੁਹਾਡੇ ਕਰਕੇ ਨਹੀਂ ਛੱਡੀ ਵੀ ਸਾਡੇ ਕੋਲ ਆ ਵਰਕਰ ਆ ਕੇ ਕੰਮ ਕਰ ਰਹੇ ਨੇ ਜਾਂ ਇੰਨੇ ਪਰਿਵਾਰ ਹੋ ਗਏ ਇੱਥੇ, ਇੰਨੀ ਪਾਪੂਲੇਸ਼ਨ ਹੈ ਤੇ ਅਸੀਂ ਅੰਗਰੇਜ਼ੀ ਛੱਡ ਕੇ ਤੇ ਪੰਜਾਬੀ ਬੋਲੀਏ ਇਹਨਾਂ ਦੇ ਨਾਲ। ਪਰ ਤੁਸੀਂ ਉਹ ਛੱਡ ਦਿੱਤੀ। ਹੁਣ ਤੁਸੀਂ ਇਹ ਵੀ ਕਹੋਗੇ ਕਿ ਅਸੀਂ ਉਹਨਾਂ ਦੇ ਮੁਲਕ 'ਚ ਆਏ ਹਾਂ, ਇਸ ਕਰਕੇ ਆਪਣੀ ਛੱਡ ਦਿੱਤੀ ਹੈ। ਸੋ ਮਤਲਬ ਕਹਿਣ ਦਾ ਵੀ ਜੇ ਤੁਸੀਂ ਮੁਲਕ ਬਦਲ ਲਿਆ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਆਪਣਾ ਧਰਮ ਵੀ ਬਦਲ ਲਿਆ, ਤੁਸੀਂ ਆਪਣਾ ਕਲਚਰ ਵੀ ਬਦਲ ਲਿਆ, ਆਪਣੀ ਬੋਲੀ ਵੀ ਛੱਡ ਦਿੱਤੀ। ਫਿਰ ਤਾਂ ਤੁਸੀਂ ਅਹਿਸਾਨ ਫਰਾਮੋਸ਼ ਹੋ ਗਏ। ਫਿਰ ਤਾਂ ਤੁਸੀਂ ਆਪਣੇ ਪਿਛੋਕੜ, ਆਪਣੇ ਡੈਡਸ, ਗ੍ਰੈਂਡ ਡੈਡਸ, ਉਸ ਤੋਂ ਪਹਿਲਾਂ ਗੁਰੂਆਂ ਦੀ ਗੱਲ ਕਰ ਲਈਏ, ਮਿਸਲਾਂ ਦੀ ਗੱਲ ਕਰ ਲਈਏ, ਉਹਨਾਂ ਸ਼ਹੀਦੀਆਂ ਦੀ ਗੱਲ ਕਰ ਲਈਏ, ਉਹ ਸਾਰਿਆਂ ਨੂੰ ਦਰਕਿਨਾਰ ਕਰ ਦਿੱਤਾ ਫਿਰ ਤੁਸੀਂ। ਸੋ ਤੁਹਾਡੇ ਇੱਥੇ ਆਉਣ ਦਾ ਮਤਲਬ ਇਹ ਨਹੀਂ ਸੀ ਕਿ ਤੁਸੀਂ ਪੰਜਾਬੀ ਤੋਂ ਦੂਰ ਹੋ ਜਾਓ, ਆਪਣੇ ਬੱਚਿਆਂ ਨੂੰ ਕਹੋ ਵੀ ਨਹੀਂ ਜੀ ਪੰਜਾਬੀ ਨਾ ਬੋਲੋ, ਘਰ ਦੇ ਵਿੱਚ ਵੀ ਅੰਗਰੇਜ਼ੀ ਬੋਲੋ। ਇਹ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸ ਦਿੰਦਾ ਇੱਥੇ ਨਾਲ ਨਾਲ, ਇਹ ਇਹ ਵੀ ਜੋੜਨੀ ਜ਼ਰੂਰੀ ਹੈ। ਜਿਹੜੀਆਂ ਅੱਜ ਪਰਿਵਾਰ ਇੱਥੇ ਆ ਰਹੇ ਨੇ ਨਾ ਨਵੇਂ ਨਵੇਂ, ਜਿਹੜੇ ਅੱਜ ਪਰਿਵਾਰ ਨਵੇਂ ਨਵੇਂ ਆ ਰਹੇ ਨੇ, ਬੇਸ਼ੱਕ ਉਹ ਸਟੂਡੈਂਟ ਵੀਜ਼ਿਆਂ ਤੇ ਆਏ ਨੇ, ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਇੱਕ ਇੱਕ ਦੋ ਦੋ ਸਾਲ ਦੇ। ਮੈਂ ਅਕਸਰ ਉਹਨਾਂ ਮਿਲਦਾ ਰਹਿੰਦਾ, ਗੱਲਬਾਤ ਹੁੰਦੀ ਰਹਿੰਦੀ ਮੇਰੀ। ਜਾਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਆਏ ਪਰਿਵਾਰ ਆ ਜਿਨ੍ਹਾਂ ਦੇ ਬੱਚੇ ਪੰਜ ਪੰਜ ਛੇ ਛੇ ਸਾਲ ਦੇ ਹੋ ਗਏ ਆ, ਉਹਨਾਂ ਦੇ ਉੱਤੇ ਵੈਸਟ ਦਾ ਭੂਤ ਜ਼ਿਆਦਾ ਸਵਾਰ ਹੋਇਆ। ਹਾਲਾਂਕਿ ਉਹਨਾਂ ਨੂੰ ਪਤਾ ਨਹੀਂ ਹੈ ਕੁਝ ਵੀ ਇੱਥੋਂ ਦੇ ਮਾਹੌਲ ਦਾ, ਪਰ ਉਹ ਆਪਣੇ ਆਪ ਨੂੰ ਇਸ ਤਰ੍ਹਾਂ ਫੀਲ ਕਰਨ ਲੱਗ ਪਏ ਆ ਵੀ ਜੇ ਅਸੀਂ ਇੰਗਲੈਂਡ ਦੇ ਵਿੱਚ ਰਹਿ ਰਹੇ ਹਾਂ, ਕੈਨੇਡਾ ਦੇ ਵਿੱਚ ਰਹਿ ਰਹੇ, ਤੇ ਅਸੀਂ ਕੈਨੇਡੀਅਨ ਆ, ਅਸੀਂ ਬ੍ਰਿਟਿਸ਼ ਆ। ਆਪਣੇ ਬੱਚਿਆਂ ਦੇ ਨਾਲ ਹੁੱਬ ਹੁੱਬ ਕੇ ਇੰਗਲਿਸ਼ ਬੋਲਣਗੇ, ਬੇਸ਼ੱਕ ਉਹ ਇੰਗਲਿਸ਼ ਸਹੀ ਵੀ ਨਹੀਂ ਬੋਲਦੇ ਹੁੰਦੇ, ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਬਾਹਰ ਦਾ ਕੀ ਬਣ ਰਿਹਾ ਕੀ ਨਹੀਂ ਬਣ ਰਿਹਾ, ਪਰ ਉਹ ਆਪਣੇ ਆਪ ਨੂੰ ਮਹਿਸੂਸ ਕਰਵਾਉਂਦੇ ਨੇ ਕਿ ਅਸੀਂ ਤਾਂ ਹੁਣ ਗੋਰੇ ਹੋ ਗਏ ਹਾਂ। ਸੋ ਉਹਨਾਂ ਦੇ ਘਰਾਂ ਦੇ ਵਿੱਚ ਮੇਰੀ ਗੱਲ ਯਾਦ ਰੱਖ ਲਿਓ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਮੈਂ ਦੁਬਾਰਾ ਰਿਪੀਟ ਕਰ ਦਵਾਂ ਜਿਹੜੇ ਨਵੇਂ ਆਏ ਨੇ, ਉਹਨਾਂ ਦੇ ਘਰਾਂ 'ਚ ਇਹ ਪ੍ਰੋਬਲਮ ਜਿਹੜੀ ਗਰੂਮਿੰਗ ਦੀ ਹੈ ਉਹ ਆਉਣੀ ਹੀ ਆਉਣੀ ਹੈ ਆਉਂਦੇ ਸਮੇਂ ਦੇ ਵਿੱਚ, ਕਿਉਂਕਿ ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਪਾਲਣ ਪੋਸ਼ਣ ਕਰ ਰਹੇ ਹੋ ਕਿ ਲਓ ਜੀ ਅਸੀਂ ਤਾਂ ਗੋਰਿਆਂ ਦੇ ਮੁਲਕ 'ਚ ਆ ਗਏ ਹਾਂ ਤੇ ਅਸੀਂ ਇਹਨਾਂ ਵਾਂਗੂ ਹੀ ਚੱਲਣਾ, ਅਸੀਂ ਇਹਨਾਂ ਵਾਂਗੂ ਹੀ ਹੁਣ ਐਕਟ ਕਰਨਾ, ਆਪਣੀ ਰੂਟੀਨ ਵੀ ਇਹਨਾਂ ਵਰਗੀ ਸਾਡੀ ਹੋਣੀ ਚਾਹੀਦੀ ਹੈ ਤੇ ਘਰ ਦੇ ਵਿੱਚ ਵੀ ਅਸੀਂ ਅੰਗਰੇਜ਼ੀ ਬੋਲਣੀ ਹੈ। ਸੋ ਬੱਚਿਆਂ ਨੂੰ ਤੁਸੀਂ ਆਪਣੇ ਧਰਮ ਤੋਂ, ਆਪਣੇ ਕਲਚਰ ਤੋਂ, ਆਪਣੇ ਪੰਥ ਤੋਂ ਤੁਸੀਂ ਜਦੋਂ ਦੂਰ ਲੈ ਜਾਂਦੇ ਹੋ ਤਾਂ ਫਿਰ ਤੁਹਾਡੇ ਬੱਚੇ ਜਿਹੜੇ ਨੇ ਉਹ ਕਹਿੰਦੇ ਨੇ ਵੀ ਫਿਰ ਕਿਸੇ ਦੇ ਨਾਲ ਬਾਹਰ ਜਾਣਾ ਜਾਂ ਕੁਛ ਇਸ ਤਰ੍ਹਾਂ ਦਾ ਕਰਨਾ, ਕੋਈ ਸਰੀਰਕ ਸੰਬੰਧ ਬਣਾਉਣੇ ਜਾਂ ਕੋਈ ਆ ਮਤਲਬ ਕਿਸੇ ਦੀਆਂ ਗੱਲਾਂ 'ਚ ਆ ਜਾਣਾ, ਬੁਆਏਫ੍ਰੈਂਡ ਗਰਲਫ੍ਰੈਂਡ, ਆਹ ਕਲਚਰ ਦੇ ਵਿੱਚ ਫਿਰ ਉਹ ਜਾਂਦੇ ਨੇ, ਕਿਉਂਕਿ ਤੁਸੀਂ ਉਹਨਾਂ ਨੂੰ ਸ਼ੁਰੂ ਤੋਂ ਹੀ ਉਹ ਚੀਜ਼ਾਂ ਦੱਸੀਆਂ ਨੇ। ਸੋ ਤੁਹਾਡਾ ਫਰਜ਼ ਬਣਦਾ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਲੈ ਕੇ ਤੁਸੀਂ ਪੰਜਾਬੀ ਬੋਲੋ ਉਹਨਾਂ ਦੇ ਨਾਲ। ਇੰਗਲਿਸ਼ ਤਾਂ ਉਹਨਾਂ ਨੇ ਸਿੱਖ ਲੈਣੀ ਆ, ਜਦੋਂ ਸਕੂਲ ਜਾਣਗੇ ਇੰਗਲਿਸ਼ ਆ ਜਾਣੀ ਆ ਆਟੋਮੈਟਿਕ, ਇੰਗਲਿਸ਼ ਦੀ ਕੋਈ ਪ੍ਰੋਬਲਮ ਨਹੀਂ ਹੈ। ਜਿਹੜੇ ਮੁਲਕ 'ਚ ਤੁਸੀਂ ਰਹਿੰਦੇ ਹੋ ਉੱਥੋਂ ਦੀ ਭਾਸ਼ਾ ਉਹਨਾਂ ਨੇ ਸਿੱਖ ਹੀ ਲੈਣੀ ਹੈ। ਖਤਰਾ ਕਿਹਨੂੰ ਹੈ? ਖਤਰਾ ਹੈਗਾ ਤੁਹਾਡੇ ਪੰਜਾਬੀ ਨੂੰ, ਤੁਹਾਡੇ ਕਲਚਰ ਨੂੰ ਖਤਰਾ, ਜੋ ਕਿ ਜੇ ਤੁਸੀਂ ਉਹ ਛੇ ਦਿਨ ਸੱਤ ਦਿਨ ਘਰ ਦੇ ਵਿੱਚ ਨਹੀਂ ਦਿੱਤਾ ਤੇ ਤੁਹਾਡਾ ਬੱਚਾ ਬਾਹਰੋਂ ਸੱਤ ਸੱਤੇ ਦਿਨ ਬਾਹਰੋਂ ਡੋਜ਼ ਲੈ ਰਿਹਾ ਤੇ ਫਿਰ ਉਹ ਡੋਜ਼ ਭਾਰੀ ਪੈ ਜਾਣੀ ਜਿਹੜੀ ਸੱਤ ਦਿਨ ਬਾਹਰੋਂ ਮਿਲਦੀ ਆ। ਤੁਹਾਨੂੰ ਆਪਣੇ ਕਲਚਰ ਦੀ ਡੋਜ਼ ਛੇ ਦਿਨ ਦੇਣੀ ਚਾਹੀਦੀ ਆ, ਸੱਤਵਾਂ ਦਿਨ ਗੁਰਦੁਆਰੇ ਦੇ ਵਿੱਚ ਤੇ ਛੇ ਦਿਨ ਘਰ ਦੇ ਵਿੱਚ ਉਹ ਡੋਜ਼ ਦੇਣੀ ਚਾਹੀਦੀ ਆ, ਜਿਹੜੀ ਆਪਣੇ ਕਲਚਰ ਦੀ, ਆਪਣੇ ਪੰਥ ਦੀ, ਆਪਣੇ ਧਰਮ ਦੀ, ਉਹਨਾਂ ਸਿੱਖਿਆਵਾਂ ਦੀ ਜਿਨ੍ਹਾਂ ਦੇ ਉੱਤੇ ਤੁਸੀਂ ਚੱਲੇ ਹੋਏ ਹੋ ਜਾਂ ਤੁਹਾਡੇ ਪਿਛੋਕੜ ਤੁਹਾਡੇ ਦਾਦੇ ਪੜਦਾਦੇ ਚੱਲਦੇ ਆ ਰਹੇ ਆ। ਤੁਹਾਨੂੰ ਉਹਨਾਂ ਨੂੰ ਜਿਹੜੀਆਂ ਸਾਖੀਆਂ ਸੁਣਾਉਣੀਆਂ ਚਾਹੀਦੀਆਂ। ਅੱਜ ਕੱਲ੍ਹ ਟੀਵੀ ਦੇ ਉੱਤੇ ਬਹੁਤ ਸਾਰਾ ਕੁਝ ਹੈ, ਯੂਟਿਊਬ ਦੇ ਉੱਤੇ ਬਹੁਤ ਜਿਹੜਾ ਕੰਟੈਂਟ ਹੈ ਜਿਹੜਾ ਤੁਹਾਡੇ ਬੱਚਿਆਂ ਨੂੰ ਜੋੜ ਸਕਦਾ, ਉਹ ਆ ਗਿਆ। ਉਹ ਪਹਿਲਾ ਟਾਈਮ ਨਹੀਂ ਰਹਿ ਗਿਆ ਵੀ ਤੁਹਾਨੂੰ ਕੁਝ ਨਹੀਂ ਮਿਲਦਾ ਜੀ, ਦੂਸਰਿਆਂ ਦਾ ਕਲਚਰ ਹੀ ਹੈ ਯੂਟਿਊਬ ਦੇ ਉੱਤੇ ਜਾਂ ਹੋਰ ਚੀਜ਼ਾਂ ਦੇ ਉੱਤੇ।
ਅੱਜ ਉਹ ਕੰਟੈਂਟ ਮੌਜੂਦ ਹੈਗਾ ਜਿਹਦੇ ਨਾਲ ਤੁਹਾਡੇ ਬੱਚੇ ਜੁੜ ਸਕਦੇ ਨੇ। ਸੋ ਆਪਾਂ ਉਹ ਚੀਜ਼ ਨੂੰ ਵੀ ਜੋੜੀਏ, ਅਸੀਂ ਆਪ ਵੀ ਆਪਣੇ ਬੱਚਿਆਂ ਦੇ ਨਾਲ ਸ਼ਾਮ ਨੂੰ ਸੌਣ ਵੇਲੇ ਉਹਨਾਂ ਨੂੰ ਸਾਖੀਆਂ ਸੁਣਾਈਏ, ਉਹਨਾਂ ਦੇ ਨਾਲ ਗੱਲਬਾਤ ਕਰੀਏ ਕਿ ਕੀ ਚੱਲ ਰਿਹਾ, ਅੱਜ ਸਾਰਾ ਦਿਨ ਕੀ ਕੀਤਾ। ਇਹ ਸਾਰੀਆਂ ਗੱਲਾਂ ਬਹੁਤ ਪ੍ਰਭਾਵ ਪਾਉਂਦੀਆਂ ਨੇ ਜਿਨ੍ਹਾਂ ਤੋਂ ਅਸੀਂ ਦੂਰ ਹੋਏ ਹੋਏ ਹਾਂ, ਤੇ ਫਿਰ ਸਾਡੇ ਘਰਾਂ ਦੇ ਵਿੱਚ ਗਰੂਮਿੰਗ ਵਾਲੀ ਜਿਹੜੀ ਗੱਲਬਾਤ ਉਹ ਆ ਗਈ ਹੈ। ਹੋਰ ਕਿਸੇ ਜ਼ਿਆਦਾ ਧਰਮ ਦੇ ਵਿੱਚ ਨਹੀਂ ਹੈ। ਅਸੀਂ ਨਹੀਂ ਸੁਣਿਆ ਬਹੁਤੀਆਂ ਮੁਸਲਮਾਨ ਲੜਕੀਆਂ ਦੇ ਨਾਲ ਇਸ ਤਰ੍ਹਾਂ ਕਦੇ ਹੋਇਆ ਹੋਵੇ। ਅਸੀਂ ਚਾਹੁੰਦੇ ਵੀ ਨਹੀਂ ਵੀ ਉਹਨਾਂ ਦੇ ਨਾਲ ਹੋਵੇ, ਪਰ ਆਪਾਂ ਇੱਕ ਉਦਾਹਰਨ ਦੇ ਸਕਦੇ ਹਾਂ ਵੀ ਸਾਡੀਆਂ ਹੀ ਲੜਕੀਆਂ ਦੇ ਨਾਲ ਕਿਉਂ ਹੋ ਰਿਹਾ। ਇਹਦਾ ਮਤਲਬ ਸਾਡੇ 'ਚ ਘਾਟ ਹੈ, ਅਸੀਂ ਆਪਣੇ ਬੱਚਿਆਂ ਨੂੰ ਉਸ ਤਰੀਕੇ ਦਾ ਨਹੀਂ ਬਣਾ ਸਕੇ ਜਿਸ ਤਰ੍ਹਾਂ ਦਾ ਉਹ ਹੋਣੇ ਚਾਹੀਦੇ ਸੀ, ਤਾਂ ਕਿ ਉਹ ਉਹਨਾਂ ਨੂੰ ਕੋਈ ਵੀ ਗਰੂਮ ਨਾ ਕਰ ਸਕੇ। ਅਸੀਂ ਉਹਨਾਂ ਦੇ ਕਰੈਕਟਰ ਐਸੇ ਬਿਲਡ ਕਰ ਦਈਏ ਕਿ ਉਹਨਾਂ ਨੂੰ ਕੋਈ ਵੀ ਬਾਹਰੋਂ ਆ ਕੇ ਐਵੇਂ ਨਾ ਵਰਗਲਾ ਕੇ ਲੈ ਜੇ। ਢਿੱਲੇ ਕਰੈਕਟਰ ਦੀ ਨਿਸ਼ਾਨੀ ਹੈ ਕਿ ਸਾਡੇ ਬੱਚੇ ਜਿਹੜੇ ਨੇ ਉਹ ਗਰੂਮ ਹੋ ਰਹੇ ਆ। ਸੋ ਇਹਦੇ ਵਿੱਚ ਫਿਰ ਇੱਕ ਹੋਰ ਐਂਗਲ ਵਾੜ ਦਿੱਤਾ ਜਾਂਦਾ, ਲਓ ਜੀ ਇਹ ਤਾਂ ਪਿਆਰ ਮੁਹੱਬਤ ਹੈ, ਇਹ ਪਿਆਰ ਹੋ ਗਿਆ, ਉਹ ਚ ਧਰਮਾਂ ਦੀ ਕਿਹੜੀ ਗੱਲ ਆ ਗਈ। ਪਰ ਮੈਨੂੰ ਇਹ ਦੱਸੋ ਵੀ ਕਿਹੜਾ ਐਸਾ ਪਿਆਰ, ਕੋਈ ਮੈਨੂੰ ਹਜ਼ਾਰ ਚੋਂ ਇੱਕ ਹੀ ਲਾ ਲਓ ਵੀ ਕੋਈ ਸਿਰੇ ਚੜਿਆ ਹੋਊਗਾ ਜਿਹਦੇ ਵਿੱਚ ਵਾਕਈ ਰਿਐਲਿਟੀ ਦੇ ਵਿੱਚ ਕੋਈ ਪਿਆਰ ਸੀ। ਦੋ ਅਲੱਗ-ਅਲੱਗ ਧਰਮਾਂ ਚੋਂ ਉਹ ਆਏ, ਵਿਆਹ ਕੀਤਾ ਤੇ ਉਹਨਾਂ ਨੇ ਵਧੀਆ ਜ਼ਿੰਦਗੀ ਗੁਜ਼ਾਰੀ। ਅਦਰਵਾਈਜ਼ ਨੌ ਸੌ ਨੜਿਨਵੇਂ ਕੇਸ ਐਸੇ ਨੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਸਿਰਫ ਤੇ ਸਿਰਫ ਯੂਜ਼ ਕੀਤਾ ਗਿਆ, ਸਿਰਫ ਯੂਜ਼ ਕੀਤਾ ਗਿਆ, ਵਿਆਹ ਕਰਵਾਇਆ ਗਿਆ, ਉਸ ਤੋਂ ਬਾਅਦ ਤੁਹਾਡਾ ਧਰਮ ਪਰਿਵਰਤਨ ਕੀਤਾ ਗਿਆ ਤੇ ਫੇਰ ਕੀ ਕੀਤਾ ਗਿਆ ਕਿ ਇੱਕ ਦੋ ਸਾਲ ਬਾਅਦ ਤੁਹਾਨੂੰ ਛੱਡ ਦਿੱਤਾ ਗਿਆ ਜਾਂ ਤੁਹਾਨੂੰ ਅੱਗੇ ਵੇਚ ਦਿੱਤਾ ਗਿਆ ਜਾਂ ਦੂਜਿਆਂ ਦੇ ਅੱਗੇ ਪਰੋਸ ਦਿੱਤਾ ਗਿਆ, ਤੁਹਾਡੀ ਜ਼ਿੰਦਗੀ ਨਰਕ ਬਣਾ ਦਿੱਤੀ ਗਈ ਹੈ। ਨੌ ਸੌ ਨੜਿਨਵੇਂ ਕੇਸ ਨੇ ਹਜ਼ਾਰ ਦੇ ਵਿੱਚੋਂ ਇਸ ਤਰ੍ਹਾਂ ਦੇ ਬਹੁਤ ਸਾਰੇ ਨੇ। ਇੱਥੇ ਸਾਡੀਆਂ ਜਥੇਬੰਦੀਆਂ ਬਣ ਗਈਆਂ। ਮੋਹਨ ਸਿੰਘ ਖਾਲਸਾ ਹੋਰੀ ਨੇ, ਉਹਨਾਂ ਨੇ ਇੱਕ ਆਪਣੀ ਸੁਸਾਇਟੀ ਬਣਾਈ ਹੋਈ ਆ, ਉਹ ਲੋਕਾਂ ਨੂੰ, ਕੁੜੀਆਂ ਨੂੰ ਸਮਝਾਉਂਦੇ ਨੇ ਜਾ ਕੇ ਦੁਬਾਰਾ ਉਹਨਾਂ ਨੂੰ ਕਿਵੇਂ ਉਹਨਾਂ ਨੂੰ ਆਪਣੇ ਧਰਮ ਦੇ ਵਿੱਚ ਲੈ ਕੇ ਆਉਣਾ ਜਾਂ ਉਹਨਾਂ ਨੂੰ ਦੱਸਣਾ ਕਿ ਤੁਸੀਂ ਗਰੂਮ ਹੋਏ ਸੀ, ਜਾਂ ਫਿਰ ਉਹ ਸੈਮੀਨਾਰ ਲਾਉਂਦੇ ਨੇ ਕਿ ਕਿਵੇਂ ਗਰੂਮਿੰਗ ਤੋਂ ਬਚਿਆ ਜਾ ਸਕਦਾ। ਸਾਨੂੰ ਇਹੋ ਜਿਹੀਆਂ ਜਥੇਬੰਦੀਆਂ ਬਣਾਉਣੀਆਂ ਪੈ ਗਈਆਂ। ਸਾਡੇ ਸਿੱਖਾਂ ਨੂੰ ਇਹਦੇ ਉੱਤੇ ਕੰਮ ਕਰਨ ਦੀ ਸਪੈਸ਼ਲ ਲੋੜ ਪੈ ਗਈ। ਅਸੀਂ ਕਰਨੇ ਹੋਰ ਕੰਮ ਸੀ, ਪਰ ਅਸੀਂ ਆਪਣੀਆਂ ਕੁੜੀਆਂ ਨੂੰ ਬਚਾਉਣ ਕਰਕੇ ਇਸ ਤਰ੍ਹਾਂ ਦੀਆਂ ਸੁਸਾਇਟੀਆਂ ਸਾਨੂੰ ਬਣਾਉਣੀਆਂ ਪੈ ਗਈਆਂ ਕਿ ਕਿਵੇਂ ਤੁਸੀਂ ਬਚਣਾ, ਕਿਵੇਂ ਬਚਣਾ ਤੁਸੀਂ। ਮਤਲਬ ਅਸੀਂ ਬਚਣ ਜੋਗੇ ਹੀ ਰਹਿ ਗਏ ਹਾਂ, ਅਸੀਂ ਇਸ ਤਰੀਕੇ ਦੇ ਹੀ ਰਹਿ ਗਏ ਹਾਂ ਕਿ ਸਾਡੀਆਂ ਲੜਕੀਆਂ ਬਾਹਰ ਜਾਣ ਤੇ ਉਹਨਾਂ ਨੂੰ ਅਸੀਂ ਬਚਾਉਣਾ ਹੀ ਆ। ਸੋ ਜੇ ਗੱਲ ਹੁਣ ਆਪਾਂ ਸਿੱਖਾਂ ਦੀ ਕਰ ਲਈਏ ਨਾ, ਸਿੱਖ ਧਰਮ ਕਦੇ ਵੀ ਨਹੀਂ ਕਹਿੰਦਾ ਵੀ ਕਿਸੇ ਨੂੰ ਧੱਕੇ ਦੇ ਨਾਲ ਕਨਵਰਟ ਕਰੋ, ਕਿਸੇ ਨੂੰ ਤੁਸੀਂ ਵਰਗਲਾ ਕੇ ਆਪਣੇ ਧਰਮ ਦੇ ਵਿੱਚ ਲੈ ਕੇ ਆਓ। ਪਰ ਇਹ ਲੋਕ ਕੀ ਕਰਦੇ ਨੇ, ਇਹ ਸੋਚਦੇ ਨੇ ਵੀ ਅਸੀਂ ਜੇਕਰ ਇੱਕ ਜਾਣੇ ਨੂੰ, ਇੱਕ ਕੋਈ ਵੀ ਪਰਸਨ ਨੂੰ ਆਪਣੇ ਧਰਮ ਦੇ ਵਿੱਚ ਕਨਵਰਟ ਕਰਦੇ ਹਾਂ ਤੇ ਸਾਨੂੰ ਅੱਲਾ ਜੰਨਤ ਬਖਸ਼ ਦੇਗਾ। ਸੋ ਮਤਲਬ ਕਿ ਇੱਕ ਪਹਿਲਾਂ ਕਨਵਰਟ ਵੀ ਕਰ ਲੈਣਾ, ਪਹਿਲਾਂ ਆਪਣੇ ਧਰਮ ਦੇ ਵਿੱਚ ਵੀ ਲੈ ਆਣਾ, ਫਿਰ ਉਹਦੇ ਨਾਲ ਦੇਹ ਵਪਾਰ ਦਾ ਧੰਦਾ ਵੀ ਚਲਾਉਣਾ। ਸੋ ਫਿਰ ਤੁਸੀਂ ਇਹ ਦੇਖੋ ਵੀ ਤੁਸੀਂ ਆਪਣੇ ਧਰਮ ਦੇ ਨਾਲ ਵੀ ਵਫਾ ਨਹੀਂ ਕਰ ਰਹੇ।
ਫਿਰ ਤੁਸੀਂ ਕਹਿੰਦੇ ਵੀ ਤੁਹਾਨੂੰ ਅੱਲਾ ਜਿਹੜਾ ਹੈਗਾ ਉਹ ਜੰਨਤ ਬਖਸ਼ੇਗਾ। ਕਿਸੇ ਦੀ ਜ਼ਿੰਦਗੀ ਤਬਾਹ ਕਰਕੇ ਤੇ ਤੁਸੀਂ ਇਹ ਕਹਿ ਦੋ ਕਿ ਤੁਹਾਨੂੰ ਰੱਬ ਜਿਹੜਾ ਪ੍ਰਮਾਤਮਾ ਹੈਗਾ ਉਹ ਜੰਨਤ ਬਖਸ਼ ਦੇਗਾ। ਸੋ ਇਹ ਕਦੇ ਵੀ ਨਹੀਂ ਹੁੰਦਾ ਹੁੰਦਾ। ਇਹ ਸਾਰੇ ਭੁਲੇਖੇ ਨੇ ਜਿਹੜੇ ਤੁਹਾਨੂੰ ਪਾਏ ਗਏ ਨੇ। ਸੋ ਇਹ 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 ਉਹਨਾਂ ਦੀ ਮਾਨਸਿਕਤਾ। ਪਰ ਅਸੀਂ ਆਪਣੇ ਬੱਚਿਆਂ ਦੇ ਬਾਰੇ, ਕਿਉਂਕਿ ਅਸੀਂ ਬਾਰ-ਬਾਰ ਆਪਣੀ ਹੀ ਗੱਲ ਕਰਨੀ ਹੈ, ਕਿਉਂਕਿ ਇਹ ਕੰਮ ਤਾਂ ਪੁਲਿਸ ਦਾ, ਕਾਨੂੰਨ ਦਾ ਵੀ ਉਹਨਾਂ ਨੂੰ ਕਿਵੇਂ ਰੋਕ ਲਾਉਣੀ ਹੈ ਜਾਂ ਕੀ ਕਰਨਾ ਕੀ ਨਹੀਂ ਕਰਨਾ।
ਜੀ
ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਹੈ, ਤੁਹਾਨੂੰ ਦੱਸ ਦਿੱਤਾ। ਇਹ ਲੜਕੀ ਜਿਹੜੀ ਹੈ ਪਿਛਲੇ ਪੰਜ ਸੱਤ ਸਾਲ ਤੋਂ ਜਿਹੜੀ ਹੈ ਉਹ ਗਰੂਮ ਹੋਈ ਹੋਈ ਹੈ, ਛੇ ਮਹੀਨਿਆਂ ਤੋਂ ਲਗਾਤਾਰ ਉਹ ਬੰਦੇ ਦੇ ਕੋਲ ਰਹਿ ਰਹੀ ਸੀ। ਸੋ ਪਰਿਵਾਰ ਨੇ ਬੜੀ ਵਾਰ ਪੁਲਿਸ ਕੋਲ ਪਹੁੰਚ ਕੀਤੀ ਹੈ, ਕੁਝ ਨਹੀਂ ਕੀਤਾ ਪੁਲਿਸ ਨੇ। ਉਹ ਕਰਦੇ ਵੀ ਨਹੀਂ, ਉਹ ਕਹਿੰਦੇ ਦਫਾ ਹੋ। ਜਿਵੇਂ ਜਿਵੇਂ ਕੈਨੇਡਾ ਦੇ ਵਿੱਚ ਨਹੀਂ ਅੱਜ ਕੱਲ੍ਹ ਚੱਲ ਰਿਹਾ ਵੀ ਜਿਹੜੇ ਬੰਦੇ ਮਾਰੇ ਜਾ ਰਹੇ ਨੇ, ਪੰਜਾਬੀ ਮਾਰਨ ਵਾਲੇ ਨੇ, ਪੰਜਾਬੀ ਮਰਨ ਵਾਲੇ ਨੇ, ਜਾਂ ਕਹਿ ਲਈਏ ਵੀ ਉੱਥੋਂ ਹੀ ਇੰਡੀਅਨ ਮਾਰਨ ਵਾਲੇ ਆ, ਇੰਡੀਅਨ ਹੀ ਮਰਨ ਵਾਲੇ ਆ, ਉਹ ਕੋਈ ਟੈਨਸ਼ਨ ਨਹੀਂ ਲੈਂਦੇ। ਸੋ ਮੈਨੂੰ ਲੱਗਦਾ ਵੀ ਇੱਥੇ ਵੀ ਆਹੀ ਕੁਛ ਹੀ ਆ ਵੀ ਜੇ ਇਹਨਾਂ ਦੀਆਂ ਕੁੜੀਆਂ, ਇਹ ਵੀ ਬਾਹਰੋਂ ਆਏ, ਗਰੂਮ ਕਰਨ ਵਾਲੇ ਵੀ ਬਾਹਰੋਂ ਆਏ, ਚਲੋ ਆਪਾਂ ਕਾਹਦੀ ਟੈਨਸ਼ਨ ਲੈਣੀ ਆ। ਸੋ ਇਸ ਤਰ੍ਹਾਂ ਦਾ ਸਿਸਟਮ ਜੋ ਲੱਗ ਰਿਹਾ, ਆਪਾਂ ਇਹ ਨਹੀਂ ਕਹਿੰਦੇ ਵਾਕਿਆ ਇਸ ਤਰ੍ਹਾਂ ਹੈਗਾ, ਪਰ ਹੋ ਸਕਦਾ ਇਸ ਤਰ੍ਹਾਂ ਹੀ ਹੋਵੇ ਵੀ ਨਾ ਟੈਨਸ਼ਨ ਲੈ ਰਹੀ ਹੋਵੇ ਪੁਲਿਸ ਵੀ ਕੋਈ ਗੱਲ ਨਹੀਂ, ਜੋ ਚੱਲਦਾ ਚੱਲਣ ਦਿਓ। ਪਰ ਆਪਾਂ ਆਪਣੇ ਬੱਚਿਆਂ ਨੂੰ ਆਪਣੇ ਕਿਵੇਂ ਕਲਚਰ ਦੇ ਨਾਲ ਜੋੜ ਕੇ ਰੱਖਣਾ ਹੈ, ਆਪਣਾ ਕਰੈਕਟਰ ਕਿਵੇਂ ਬਿਲਡ ਕਰਨੇ ਹੈ, ਆਪਣੇ ਬੱਚਿਆਂ ਨੂੰ ਆਪਾਂ ਸੈਲਫ ਡਿਫੈਂਸ ਕਿਵੇਂ ਸਿਖਾਉਣੀ ਹੈ। ਤੁਸੀਂ ਆਪਣੇ ਬੱਚਿਆਂ ਨੂੰ ਗੱਤਕੇ ਦੇ ਵਿੱਚ ਪਾਓ, ਧਰਮ ਦੇ ਨਾਲ ਜੋੜਨਾ ਹੀ ਜੋੜਨਾ, ਗੱਤਕਾ ਸੈਲਫ ਡਿਫੈਂਸ ਜ਼ਰੂਰੀ ਆ। ਬਾਕਸਿੰਗ ਵਾਲੇ ਪਾਸੇ ਪਾਓ, ਕੋਈ ਹੋਰ ਆਰਟ ਜਿਹੜੀ ਕਲਾ ਹੈਗੀ ਆ ਉਹ ਉਹਦੇ ਵਿੱਚ ਪਾਓ, ਜਿਹੜੀ ਤੁਹਾਡੇ ਬੱਚਿਆਂ ਨੂੰ ਇੱਕ ਵਧੀਆ ਕਰੈਕਟਰ ਦੇ ਮਾਲਕ ਬਣਾਵੇ। ਉਹ ਜੋਸ਼ ਭਰੇ ਉਹਨਾਂ ਦੇ ਵਿੱਚ ਕਿ ਅਸੀਂ ਵੀ ਕੁਝ ਹੈਗੇ ਆ। ਅਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਦੇ ਕਮਜ਼ੋਰ ਮਾਨਸਿਕਤਾ ਵਾਲੇ ਬੱਚੇ ਜਿਹੜੇ ਆ ਉਹ ਪੈਦਾ ਕਰ ਰਹੇ ਆ ਕਿ ਜਿਹੜਾ ਕੋਈ ਇੱਕ ਜਣਾ ਆਵੇ ਬਾਹਰੋਂ, ਉਹ ਚੁਟਕੀ ਮਾਰੇ, ਗਰੂਮ ਕਰਕੇ ਤੇ ਤੁਹਾਡੇ ਬੱਚਿਆਂ ਨੂੰ ਲੈ ਜਾਏ। ਇਹਦਾ ਮਤਲਬ ਕਿ ਸਾਡੇ ਕਰੈਕਟਰਾਂ ਦੇ ਵਿੱਚ ਘਾਟ ਹੈ ਜਿਹਨੂੰ ਭਰਨ ਦੀ ਲੋੜ ਹੈਗੀ ਹੈ। ਤੇ ਮੈਂ ਦੁਬਾਰਾ ਬੇਨਤੀ ਕਰ ਦਵਾਂ ਜਿਹੜੇ ਨਵੇਂ ਆਏ ਨੇ, ਫਿਊਚਰ ਦੇ ਵਿੱਚ ਇਹ ਤਾਂ ਵੀਹ ਸੌ ਛੱਬੀ ਚੱਲ ਰਿਹਾ ਨਾ, ਤੁਹਾਡੇ ਬੱਚੇ ਪੈਂਤੀ ਚ ਜਾ ਕੇ ਵੀਹ ਸੌ ਚਾਲੀ ਦੇ ਵਿੱਚ ਜਾ ਕੇ ਜਵਾਨ ਹੋਣੇ ਨੇ, ਕਈਆਂ ਦੇ ਤੀਹ ਦੇ ਵਿੱਚ ਜਵਾਨ ਹੋਣੇ ਨੇ। ਸੋ ਤੁਸੀਂ ਵੀ ਦੇਖਿਓ ਵੀ ਤੁਹਾਡੇ ਅੱਗੇ ਵੀ ਆਹੀ ਸਾਰੇ ਜਿਹੜੇ ਰੋੜੇ ਆ ਉਹ ਆਉਣੇ ਨੇ, ਜੇਕਰ ਤੁਸੀਂ ਨਕਲੀ ਅੰਗਰੇਜ਼ ਬਣਦੇ ਰਹੇ, ਜੇਕਰ ਤੁਸੀਂ ਇਹ ਚੀਜ਼ਾਂ ਜਿਹੜੀਆਂ ਅਪਣਾਉਂਦੇ ਰਹੇ। ਬੇਸ਼ੱਕ ਤੁਸੀਂ ਇੱਥੇ ਆ ਗਏ ਹੋ, ਇਹ ਕਲਚਰ ਦੇ ਵਿੱਚ ਤੁਹਾਨੂੰ ਰਹਿਣਾ ਪੈਣਾ, ਪਰ ਆਪਣਾ ਵੀ ਕਲਚਰ ਹੁੰਦਾ ਹੈ। ਮੁਸਲਮਾਨ ਧਰਮ ਆਪਣਾ ਕਲਚਰ ਲੈ ਕੇ ਚੱਲਦਾ ਇੱਥੇ, ਚਾਈਨੀਜ਼ ਵੀ ਆਪਣਾ ਕਲਚਰ ਲੈ ਕੇ ਚੱਲਦੇ ਨੇ ਇੱਥੇ ਆ ਕੇ, ਆਪਣਾ ਨਿਊ ਈਅਰ ਮਨਾਉਂਦੇ ਨੇ, ਸਾਰਾ ਕੁਝ ਮਨਾਉਂਦੇ ਨੇ। ਪਰ ਅਸੀਂ ਸੋਚਦੇ ਹਾਂ ਵੀ ਅਸੀਂ ਹੀ ਇਹਨਾਂ ਦੇ ਅੱਗੋਂ ਉੱਤਰਾਧਿਕਾਰੀ ਹਾਂ ਤੇ ਅਸੀਂ ਵੈਲੈਂਟਾਈਨ ਵੀ ਮਨਾਉਣੇ ਆ, ਕ੍ਰਿਸਮਸ ਵੀ ਮਨਾਉਣੀ ਹੈ, ਨਵੇਂ ਸਾਲ ਵੀ ਮਨਾਉਣੇ ਨੇ। ਤੇ ਆਪਣਾ ਜਿਹੜਾ ਚੌਦਾਂ ਮਾਰਚ ਨੂੰ ਸਾਡਾ ਜਿਹੜਾ ਹੈਗਾ ਨਵਾਂ ਸਾਲ ਚੜ੍ਹਦਾ, ਉਹ ਉਹ ਉਦੋਂ ਕੋਈ ਵੱਡੇ ਕੋਈ ਸੈਲੀਬ੍ਰੇਸ਼ਨ ਨਹੀਂ ਹੁੰਦੀ, ਬੇਸ਼ੱਕ ਗੁਰਦੁਆਰਿਆਂ 'ਚ ਹੁੰਦੀ ਹੈ, ਪਰ ਆਪਣੇ ਆਪਾਂ ਘਰਾਂ ਦੇ ਵਿੱਚ ਉਹ ਚੀਜ਼ਾਂ ਨਹੀਂ ਕਰਦੇ। ਸੋ ਇਹਦੇ ਨਾਲ ਜੁੜਨਾ ਜਿਹੜਾ ਨਾ ਬੜਾ ਜ਼ਰੂਰੀ ਹੈ ਜੇਕਰ ਤੁਸੀਂ ਆਪਣੀ ਸੱਭਿਅਤਾ ਜਿਉਂਦੀ ਰੱਖਣੀ ਹੈ। ਅਦਰਵਾਈਜ਼ ਤੁਹਾਡੀਆਂ ਤਿੰਨ ਚਾਰ ਪੀੜ੍ਹੀਆਂ ਤੋਂ ਬਾਅਦ ਤੁਹਾਡੇ ਗੋਰੇ ਬਣ ਜਾਣੇ ਆ ਸਾਰੇ, ਖਤਮ ਹੋ ਜਾਣਾ ਪਿੱਛੋਂ।
ਜੀ
ਕੌਣ ਸੀ ਹਰਭਜਨ ਸਿੰਘ, ਕੌਣ ਸੀ ਕਿਸੇ ਦਾ ਗ੍ਰੈਂਡ ਡੈਡ, ਉਹ ਪਤਾ ਹੀ ਨਹੀਂ ਲੱਗਣਾ ਕਿੱਥੇ ਗਿਆ। ਹਰਭਜਨ ਸਿੰਘ ਦੀ ਅੱਗੋਂ ਤਿੰਨ ਚਾਰ ਪੀੜ੍ਹੀਆਂ ਕਿੱਥੇ ਗਈਆਂ।
ਉਸ ਤੋਂ ਬਾਅਦ ਹਰਭਜਨ ਸਿੰਘ ਦਾ ਨਾਮੋ ਨਿਸ਼ਾਨ ਮਿਟ ਜਾਣਾ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਕਰਦੇ ਰਹੋਗੇ। ਕੁੜੀਆਂ ਗਰੂਮ ਹੁੰਦੀਆਂ ਰਹਿਣਗੀਆਂ, ਬੱਚੇ ਜਿਹੜੇ ਨੇ ਉਹ ਅੰਗਰੇਜ਼ ਬਣ ਜਾਣਗੇ। ਪਹਿਲਾਂ ਪਹਿਲੀ ਪੀੜ੍ਹੀ ਅੱਧੀ ਅੰਗਰੇਜ਼ ਬਣੂਗੀ, ਉਸ ਤੋਂ ਅਗਲੀ ਪੀੜ੍ਹੀ ਜਿਹੜੀ ਉਹ ਉਹ ਪਚੱਤਰ, ਫਿਰ ਉਸ ਤੋਂ ਅਗਲੀ ਪੀੜ੍ਹੀ ਜਿਹੜੀ ਹੈ ਉਹ ਸੌ ਪਰਸੈਂਟ ਜਿਹੜੀ ਹੈ ਤੁਹਾਡੀ ਅੰਗਰੇਜ਼ ਬਣ ਜਾਊਗੀ, ਖਤਮ ਹੋ ਜਾਣਾ ਸਾਰਾ ਕੁਝ। ਸੋ ਇਸ ਕਰਕੇ ਜ਼ਰੂਰੀ ਹੈ, ਐਵੇਂ ਨਹੀਂ ਸਿਆਣੇ ਕਹਿੰਦੇ ਵੀ ਭਾਈ ਆਪਣੇ ਕਲਚਰ ਦੇ ਨਾਲ ਜੁੜ ਕੇ ਰਹੋ, ਤਾਂ ਹੀ ਸਭਿਅਤਾ ਆਪਣੀ ਜਿਉਂਦੀ ਰਹਿਣੀ ਹੈ, ਤਾਂ ਹੀ ਸਾਡੀ ਜਿਹੜੀ ਗੁਰੂਆਂ ਦੀ ਧਰਤੀ ਜਿੱਥੋਂ ਅਸੀਂ ਆਏ ਹਾਂ ਉਹਦੇ ਅਸੀਂ ਵਾਲੀ ਵਾਰਸ ਬਣ ਕੇ ਰਹਿ ਸਕਦੇ ਹਾਂ, ਅਦਰਵਾਈਜ਼ ਕਿਸੇ ਨੇ ਨਹੀਂ ਬਣਨਾ ਜੀ।
ਹਾਂ ਜੀ ਬਿਲਕੁਲ ਦਲਜੀਤ ਸਿੰਘ ਜੀ, ਅਸਲ ਵਿੱਚ ਗਰੂਮ ਤੁਸੀਂ ਕਰਦੇ ਪਏ ਹੋ ਕਿ ਲੋਕਾਂ ਨੂੰ ਇੰਨੀ ਗਰੂਮਿੰਗ ਹੋ ਜਾਏ, ਇੰਨੀ ਸਮਝ ਆ ਜਾਵੇ ਕਿ ਅਸੀਂ ਕਿੱਥੇ ਸ਼ਿਕਾਰ ਹੋ ਰਹੇ ਹਾਂ।
ਹੂੰ
ਨਾਮ ਬੇਸ਼ੱਕ ਗਰੂਮ ਦੇਤਾ, ਪਰ ਅਸਲ ਗਰੂਮ ਨਹੀਂ ਹੈ, ਅਸਲ 'ਚ ਇਹ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਗਰੂਮ ਨਹੀਂ ਕੀਤਾ ਜਾ ਰਿਹਾ। ਗਰੂਮ ਤੁਸੀਂ ਵੀ ਤੁਹਾਡੇ ਵਰਗੇ ਲੋਕ ਕਰਦੇ ਪਏ ਨੇ ਤੇ ਕੁਝ ਜੋ ਉੱਥੇ ਜਥੇਬੰਦੀਆਂ ਨੇ ਉਹ ਕਰਦੀ ਪਈਆਂ ਨੇ, ਜੋ ਇੰਨਾ ਅਵੇਅਰ ਕਰ ਰਹੀਆਂ ਨੇ, ਅਵੇਅਰ ਵੀ ਕਰਦੀ ਪਈਆਂ ਨੇ, ਉੱਥੇ ਲੜਦੀ ਵੀ ਮਰਦੀ ਪਈਆਂ ਨੇ, ਪੁਲਿਸ ਤੇ ਪ੍ਰਸ਼ਾਸਨ ਦਾ ਸਾਥ ਲੈ ਕੇ ਵੀ।
ਜੀ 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 ਹੂੰ ਹੂੰ
ਉਹਨਾਂ ਜਿਵੇਂ ਹੁਣ ਖਬਰ ਆਪਾਂ ਦੇਖੀਏ ਵੀ ਉਸ ਕੁੜੀ ਨੂੰ ਦੁਬਾਰਾ ਉਹਦੇ ਘਰ ਪਹੁੰਚਾਇਆ ਗਿਆ, ਉਸਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚਾਇਆ ਵੀ ਗਿਆ। ਅਸਲ ਗਰੂਮਿੰਗ ਤਾਂ ਇਹੀ ਹੈ। ਤੁਹਾਡਾ ਵੀ ਤੇ ਤੁਹਾਡੇ ਉਹਨਾਂ ਲੋਕਾਂ ਦਾ ਵੀ ਕਹਿ ਲਓ ਕਿ ਧੰਨਵਾਦ ਕਰਦੇ ਹਾਂ ਜੋ ਅਜਿਹੇ ਹਾਲਾਤਾਂ ਵਿੱਚੋਂ ਵੀ ਕੁੜੀਆਂ ਨੂੰ ਕੱਢ ਕੇ ਲਿਆਂਦੇ ਨੇ ਅਤੇ ਉਹਨਾਂ ਦੇ ਆਪਣੇ ਘਰਾਂ ਵਿੱਚ ਪਹੁੰਚਾ ਦਿੰਦੇ ਨੇ, ਅਤੇ ਉਹਨਾਂ ਲੋਕਾਂ ਨੂੰ ਵੀ ਅਸੀਂ ਅਲਰਟ ਕਰਦੇ ਹਾਂ ਕਿ ਧਿਆਨ ਰੱਖੋ, ਧਿਆਨ ਰੱਖੋ ਆਪਣੀ ਕੁੜੀਆਂ ਦੇ ਉੱਤੇ, ਉਹਨਾਂ ਦੇ ਵਿੱਚ ਕੋਈ ਚੇਂਜ ਆਉਂਦਾ, ਕੁਛ ਆਉਂਦਾ, ਉਸਦਾ ਧਿਆਨ ਰੱਖੋ।
ਹੂੰ
ਤੇ ਜਿੱਦਾਂ ਹੀ ਕੋਈ ਲੱਗਦਾ ਤੁਹਾਡੇ ਕੰਟਰੋਲ 'ਚ ਨਹੀਂ ਹੈਗੀਆਂ, ਅਜਿਹੀ ਜਥੇਬੰਦੀਆਂ ਯੂਕੇ ਵਿੱਚ ਹੈਗੀਆਂ ਨੇ ਜੋ ਮੌਕਾ ਸਾਂਭ ਲੈਣਗੀਆਂ, ਤੁਹਾਡੇ ਬੱਚਿਆਂ ਨੂੰ ਸਮਝਾ ਦੇਣਗੀਆਂ। ਇਸ ਨਾਲ ਜਲਦੀ ਤੁਹਾਡਾ ਵੀ ਅਤੇ Pride Punjab TV ਦੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਧੰਨਵਾਦ।
ਇੱਕ ਚੀਜ਼ ਮੈਂ ਭੁੱਲ ਗਿਆ, ਇੱਕ ਛੋਟਾ ਜਿਹਾ ਪੁਆਇੰਟ ਨੋਟ ਕਰਨਾ ਹੈ ਜਿਹੜਾ ਜ਼ਰੂਰੀ ਹੈ ਆਪਣੇ ਦਰਸ਼ਕਾਂ ਨੂੰ ਦੱਸਣਾ ਕਿ ਅੱਜ ਤੋਂ ਇੱਕ ਦੋ ਸਾਲ ਪਹਿਲਾਂ ਦੀ ਕੋਈ ਘਟਨਾ ਹੈ, ਮੈਨੂੰ ਐਗਜ਼ੈਕਟ ਯਾਦ ਨਹੀਂ ਹੈ। ਇੱਕ ਮੁਸਲਮਾਨ ਬੰਦਾ ਜਿਹੜਾ ਫੜਿਆ ਗਿਆ, ਗਰੂਮ ਕੀਤਾ ਜਿਹਨੇ ਲੜਕੀ ਨੂੰ, ਜਿਹਨੇ ਵਰਗਲਾ ਕੇ ਬ੍ਰੇਨ ਵਾਸ਼ ਕੀਤਾ, ਉਹਨੂੰ ਜਦੋਂ ਪੁੱਛਿਆ ਗਿਆ ਉਹ ਕਹਿੰਦਾ ਸਿੱਖਾਂ ਦੀਆਂ ਲੜਕੀਆਂ ਜਿਹੜੀਆਂ ਉਹ ਜਲਦੀ ਗਰੂਮ ਹੁੰਦੀਆਂ ਸਾਡੇ ਕੋਲ, ਅਸੀਂ ਇਸ ਕਰਕੇ ਉਹਨਾਂ ਨੂੰ ਟਾਰਗੇਟ ਰੱਖਿਆ ਹੋਇਆ ਆਪਣਾ। ਸੋ ਇਹ ਗੱਲਾਂ ਸੋਚੋ ਭਾਈ ਤੁਹਾਡੇ ਘਰਾਂ 'ਚ ਕਿਉਂ ਹੋ ਰਿਹਾ। ਸੋ ਇਹ ਬਹੁਤ ਜ਼ਰੂਰੀ ਗੱਲਾਂ ਨੇ। ਬਹੁਤ ਧੰਨਵਾਦ ਜੀ, thank you.